ਬਹੁਜਨ ਸਮਾਜ ਪਾਰਟੀ ਵੱਲੋਂ ਚਿੱਟੇ ਦੇ ਖਿਲਾਫ ਅੱਜ ਮਿਨੀ ਸਕੱਤਰੇਤ ਦੇ ਬਾਹਰ ਪੱਕਾ ਧਰਨਾ ਲਗਾ ਦਿੱਤਾ ਗਿਆ ਹੈ। ਮੈਂ ਤੁਹਾਨੂੰ ਜੋ ਪਿੱਛੇ ਤਸਵੀਰਾਂ ਦਿਖਾ ਰਿਹਾ ਹਾਂ, ਹੁਸ਼ਿਆਰਪੁਰ ਦੇ ਮਿਨੀ ਸਕੱਤਰੇਤ ਦੇ ਬਾਹਰ ਦੀਆਂ ਹਨ, ਜਿੱਥੇ ਕਿ ਅੱਜ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਦੇ ਖਿਲਾਫ, ਚਿੱਟੇ ਦੇ ਖਿਲਾਫ ਬਹੁਜਨ ਸਮਾਜ ਪਾਰਟੀ ਦੇ ਵੱਲੋਂ ਜਿਹੜਾ ਹੈ ਧਰਨਾ ਪੱਕਾ ਲਗਾ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਉਹ ਉਦੋਂ ਤੱਕ ਨਹੀਂ ਉੱਠਣਗੇ ਜਦੋਂ ਤੱਕ ਸਰਕਾਰ ਚਿੱਟੇ ਖਿਲਾਫ ਸਖਤ ਕਾਰਵਾਈ ਨਹੀਂ ਕਰਦੀ, ਕੋਈ ਮੁਹਿੰਮ ਸ਼ੁਰੂ ਨਹੀਂ ਕਰਦੀ। ਗੱਲਬਾਤ ਕਰਦੇ ਹਾਂ ਆਗੂਆਂ ਦੇ ਨਾਲ ਕਿ ਉਹਨਾਂ ਦਾ ਇਸ ਮੌਕੇ ਤੇ ਕੀ ਕਹਿਣਾ ਹੈ।
ਮੁੱਦੇ ਦੇਖੋ, ਇਹ ਲੋਕਲ ਲੈਵਲ, ਮੈਂ ਹੁਸ਼ਿਆਰਪੁਰ ਦੀ ਗੱਲ ਨਹੀਂ ਕਰਾਂਗਾ ਜਾਂ ਕਿਸੇ ਇੱਕ ਹਲਕੇ ਦੀ ਗੱਲ ਨਹੀਂ ਕਰਾਂਗਾ, ਇਹ ਪੂਰੇ ਪੰਜਾਬ ਦੇ ਅੰਦਰ ਜੋ ਭ੍ਰਿਸ਼ਟਾਚਾਰ ਵੱਧ ਰਿਹਾ ਆ, ਲਾਅ ਐਂਡ ਆਰਡਰ ਬਿਲਕੁਲ ਫੇਲ ਹੈ। ਪੰਜਾਬ ਸਰਕਾਰ ਵੱਲੋਂ ਕੋਈ ਵੀ ਕਿਸੇ ਤਰ੍ਹਾਂ ਦੀ ਪੱਕੇ ਤੌਰ ਤੇ ਨੱਥ ਨਹੀਂ ਪਾਈ ਜਾ ਰਹੀ, ਕਿਉਂਕਿ ਹਰ ਇੱਕ ਪਾਰਟੀ ਸਰਕਾਰ ਬਣਾਉਂਦੇ ਹੀ ਚਿੱਟੇ ਦਾ ਨਾਂ ਲੈ ਕੇ ਕਿ ਚਿੱਟਾ ਖਤਮ ਕਰਾਂਗੇ, ਭ੍ਰਿਸ਼ਟਾਚਾਰ ਖਤਮ ਕਰਾਂਗੇ, ਪਰ ਕ੍ਰਾਈਮ ਵੱਧ ਰਿਹਾ ਆ। ਤੁਸੀਂ ਦੱਸੋ, ਅੱਜ ਚਿੱਟਾ ਖਤਮ ਹੋ ਗਿਆ? ਸਾਡੇ ਪੰਜਾਬ ਦੀ ਜਵਾਨੀ ਖਤਮ ਹੋ ਰਹੀ ਹੈ ਦਿਨ ਬ ਦਿਨ। ਪਿੰਡਾਂ ਦਾ ਹਾਲ ਦੇਖੋ, ਡੇਲੀ ਮੈਂ ਕਹਿੰਦਾ ਲਾਸ਼ਾਂ ਸਿਵਿਆਂ ਵੱਲ ਜਾ ਰਹੀਆਂ ਆ। ਕੋਈ ਓਵਰਡੋਜ਼ ਨਾਲ ਮਰ ਰਿਹਾ ਆ, ਕੋਈ ਇਲਾਜ ਪੱਖੋਂ ਮਰ ਰਿਹਾ, ਕੋਈ ਵੱਧ ਚਿੱਟਾ ਲੈਣ ਦੇ ਨਾਲ ਮਰ ਰਿਹਾ ਆ। ਪੰਜਾਬ ਦੀ ਜਵਾਨੀ ਖਤਮ ਹੋ ਰਹੀ ਹੈ ਔਰ ਸਾਡੀ ਬਹੂ ਬੇਟੀਆਂ ਦੀ ਇੱਜ਼ਤ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਕੋਈ ਵੀ ਇੱਕ ਠੋਸ ਸਾਡੀ ਧੀਆਂ ਦੀ ਰਖਵਾਲੀ ਕਰਦੇ ਕੋਈ ਠੋਸ ਕਦਮ ਉਠਾਣੇ ਚਾਹੀਦੇ ਆ, ਕੋਈ ਇੱਕ ਕਾਨੂੰਨ ਬਣਾਉਣਾ ਚਾਹੀਦਾ ਆ। ਜਿਹੜੇ ਦਰਿੰਦੇ ਆ, ਦਰਿੰਦਗੀ ਕਰਦੇ ਆ ਸਾਡੀ ਬੇਟੀਆਂ ਦੇ ਨਾਲ, ਬੇਟੀਆਂ ਦੇ ਹੱਕ ਵਿੱਚ ਉਤਰ ਕੇ ਪੰਜਾਬ ਸਰਕਾਰ ਨੂੰ ਕੋਈ ਇੱਕ ਠੋਸ ਕਾਨੂੰਨ ਬਣਾਉਣਾ ਚਾਹੀਦਾ ਹੈ, ਤਾਂ ਜੋ ਦਰਿੰਦੇ ਸੋਚਣ ਕਿ ਸਾਡੀਆਂ ਬੇਟੀਆਂ ਦੇ ਨਾਲ ਜੋ ਮਤਲਬ ਕਹਿ ਲਓ ਕਿ ਗਲਤ ਕਰ ਰਹੇ ਆ, ਉਹਨਾਂ ਦੇ ਇੱਜ਼ਤਾਂ ਦੇ ਨਾਲ ਖਿਲਵਾੜ ਹੋ ਰਿਹਾ ਆ ਔਰ ਚਿੱਟੇ ਦੇ ਨਾਲ ਪੰਜਾਬ ਦੀ ਜਵਾਨੀ ਖਤਮ ਹੋ ਰਹੀ ਹੈ। ਇਹ ਅੱਜ ਬਸਪਾ ਵਰਕਰਾਂ ਵੱਲੋਂ ਚਿੱਟੇ ਦੇ ਖਿਲਾਫ ਅੱਜ ਹੁਸ਼ਿਆਰਪੁਰ ਵਿਖੇ ਮਿਨੀ ਸੈਕਟਰੀਏਟ ਦੇ ਮੂਹਰੇ ਪ੍ਰਸ਼ਾਸਨ ਨੂੰ ਅਸੀਂ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪ੍ਰਸ਼ਾਸਨ ਜਾਗੇ ਤੇ ਚਿੱਟੇ ਨੂੰ ਨੱਥ ਪਾਵੇ ਪਹਿਲ ਦੇ ਆਧਾਰ ਤੇ। ਸਾਡੀ ਇਹ ਮੰਗ ਹੈ, ਚਿੱਟਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾਵੇ ਔਰ ਪਹਿਲ ਦੇ ਆਧਾਰ ਤੇ ਹੁਸ਼ਿਆਰਪੁਰ ਤੇ ਇੱਕ ਮੁਹਿੰਮ ਸ਼ੁਰੂ ਕੀਤੀ ਜਾਵੇ। ਪੰਜਾਬ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ ਚਿੱਟੇ ਦੇ ਵਪਾਰੀਆਂ ਨੂੰ ਨੱਥ ਪਾਈ ਜਾਵੇ, ਨਾ ਕਿ ਉਹਨਾਂ ਨੂੰ ਕੋਈ ਸਹੂਲਤ ਦਿੱਤੀ ਜਾਵੇ। ਉਹਨਾਂ ਨੂੰ ਛੱਡਦੇ ਆ, ਲੋਕਾਂ ਦੇ ਕਹਿਣ ਤੇ ਫੜਦੇ ਆ ਤੇ ਲੀਡਰਾਂ ਦੇ ਕਹਿਣ ਤੇ ਛੱਡ ਦਿੱਤਾ ਜਾਂਦਾ ਆ। ਸਾਡੀ ਪੁਰਜ਼ੋਰ ਮੰਗ ਹੈ ਕਿ ਚਿੱਟੇ ਦਾ ਖਾਤਮਾ ਕੀਤਾ ਜਾਵੇ। ਜਦ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਇਹ ਬਸਪਾ ਵਰਕਰਾਂ ਵੱਲੋਂ ਇਹ ਚਿੱਟੇ ਦੇ ਖਿਲਾਫ ਧਰਨਾ ਸਾਡਾ ਪੱਕਾ ਧਰਨਾ ਆ, ਥੱਕ ਕੇ ਆਏ ਆ, ਅਸੀਂ ਨਹੀਂ ਉੱਠਣਾ, ਇਹ ਲਗਾਤਾਰ ਧਰਨਾ ਚੱਲੇਗਾ।
ਧਰਨਾ ਆ, ਧਰਨਾ ਲਗਾਇਆ ਗਿਆ ਹੈ।
ਹਾਂਜੀ।
ਬੀਐਸਪੀ ਵੱਲੋਂ ਲਗਾਇਆ ਗਿਆ, ਪਿੱਛੇ ਬਕਾਇਦਾ ਲੀਡਰਾਂ ਦੇ ਬੈਨਰ ਲਗਾਏ ਗਏ ਆ।
ਬਿਲਕੁਲ।
ਪਰ ਜ਼ਿਲ੍ਹਾ ਪ੍ਰਧਾਨ ਜਿਹੜਾ ਦਲਜੀਤ ਰਾਏ ਆ, ਉਹਨਾਂ ਨੇ ਇਹ ਕਿਹਾ ਵੀ ਸਾਡਾ ਇਸ ਧਰਨੇ ਨਾਲ ਕੋਈ ਲੈਣ ਦੇਣ ਨਹੀਂ, ਕਿਸ ਤਰ੍ਹਾਂ ਪੋਸਟ ਬਕਾਇਦਾ ਵੀ ਪਾਈ ਗਈ ਆ। ਇਹ ਮਤਲਬ ਕੀ ਹੈ ਫਿਰ, ਜੇ ਬੀਐਸਪੀ ਦਾ ਨਹੀਂ ਤਾਂ ਕਿਹਨਾਂ ਦਾ ਇਹ ਧਰਨਾ ਹੈ?
ਦੇਖੋ ਜੀ, ਮੈਂ ਤਾਂ ਇੱਕ ਗੱਲ ਕਰਾਂਗਾ ਕਿ ਸਾਡੇ ਬਹੁਜਨ ਸਮਾਜ ਪਾਰਟੀ ਦਾ ਹੈੱਡ ਆਫਿਸ ਜਲੰਧਰ ਹੈ।
ਉਹਨਾਂ ਦੇ ਆਫਿਸ ਸੈਕਟਰੀ ਵੱਲੋਂ ਵੀ ਸਾਡੀ ਇਸ ਪੋਸਟ ਨੂੰ, ਇਸ ਧਰਨੇ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ ਜਾ ਰਿਹਾ ਹੈ। ਆਫਿਸ ਵੱਲੋਂ ਵਾਇਰਲ ਹੋ ਰਹੀ ਹੈ ਕਿ ਚਿੱਟੇ ਦੇ ਖਿਲਾਫ ਉੱਥੇ ਜਾ ਕੇ ਸਮਰਥਨ ਕਰੋ ਧਰਨੇ ਦਾ। ਔਰ ਜ਼ਿਲ੍ਹਾ ਪ੍ਰਧਾਨ ਜੀ ਨੇ ਬਿਆਨ ਦਿੱਤਾ ਆ, ਮੈਨੂੰ ਵੀ ਪਤਾ ਲੱਗਾ, ਵਰਕਰਾਂ ਦੇ ਮਨਾਂ ਦੇ ਵਿੱਚ ਰੋਸ਼ ਵੀ ਹੈ। ਮੈਂ ਖੁਦ ਵੀ ਜ਼ਿਲ੍ਹਾ ਪ੍ਰਧਾਨ ਨੂੰ ਇਹੀ ਕਿਹਾ ਸੀ ਕਿ ਤੁਸੀਂ ਸਾਡੇ ਨਾਲ ਹੋ ਕੇ ਇਸ ਧਰਨੇ ਦੀ ਅਗਵਾਈ ਕਰੋ ਕਿ ਸਾਡੇ ਜ਼ਿਲ੍ਹਾ ਪ੍ਰਧਾਨ ਹੋ, ਸਾਡੇ ਯੂਥ ਆਗੂ ਹੋ, ਕਿਉਂਕਿ ਮਨਾਂ ਵਿੱਚ ਥੋੜਾ ਰੋਸ਼ ਹੈ ਕਿ ਇਹ ਉਹਨਾਂ ਦੇ ਬਿਆਨ ਚਿੱਟਿਆਂ ਨੂੰ ਵੇਚਣ ਵਾਲਿਆਂ ਦੇ ਹਮਾਇਤ ਕਰ ਰਿਹਾ ਆ ਜਾਂ ਜ਼ਿਲ੍ਹੇ ਦੇ ਪ੍ਰਸ਼ਾਸਨ ਦੇ ਅਧੀਨ ਹੋ ਗਏ ਆ ਜਾਂ ਉਹਨਾਂ ਨੇ ਦਬਾ ਲਿਆ ਪ੍ਰਸ਼ਾਸਨ ਨੇ। ਇਹ ਸਾਡੇ ਵੀ ਮਨਾਂ ਵਿੱਚ ਸ਼ੰਕਾ ਪੈਦਾ ਹੋਈ ਹੈ। ਬਟ ਬਸਪਾ ਵਰਕਰ ਅੱਜ ਇਕੱਤਰ ਹੋਏ ਆ, ਸਾਡਾ ਧਰਨਾ ਅਟਲ ਹੈ, ਪੱਕਾ ਆ, ਲੱਗ ਗਿਆ ਅੱਜ।
ਅੱਜ ਦਾ ਜਿਹੜਾ ਰੋਸ ਧਰਨਾ ਆ, ਬਹੁਜਨ ਸਮਾਜ ਪਾਰਟੀ ਵੱਲੋਂ ਜ਼ਿਲ੍ਹਾ ਹੈੱਡਕੁਆਟਰ ਤੇ ਲਗਾਇਆ ਜਾ ਰਿਹਾ ਹੈ। ਚਿੱਟੇ ਦੇ ਖਿਲਾਫ ਧਰਨਾ ਕਿ ਵੀ ਹੁਸ਼ਿਆਰਪੁਰ ਦੇ ਵਿੱਚ ਆਏ ਦਿਨ ਚਿੱਟੇ ਨਾਲ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਆ ਔਰ ਚਿੱਟਾ ਪਿੰਡਾਂ ਦੇ ਘਰ ਘਰ ਪਹੁੰਚ ਚੁੱਕਾ ਆ। ਬਹੁਤ ਬੁਰਾ ਹਾਲ ਹੈ, ਗਰੀਬ ਪਰਿਵਾਰਾਂ ਦੇ ਬੱਚੇ ਮਰ ਰਹੇ ਆ ਔਰ ਚਿੱਟੇ ਨੇ ਪੰਜਾਬ ਨੂੰ ਬਰਬਾਦ ਕਰਕੇ ਰੱਖ ਦਿੱਤਾ ਆ। ਉਹ ਜਿਹੜਾ ਸਾਡਾ ਪੰਜਾਬ ਸਰਕਾਰ ਆ, ਇਹ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰਕੇ ਹੀ ਸੱਤਾ ਵਿੱਚ ਆਏ ਸੀ ਕਿ ਆਪਾਂ 2 ਮਹੀਨਿਆਂ ਵਿੱਚ ਪੰਜਾਬ ਦੇ ਵਿੱਚੋਂ ਚਿੱਟਾ ਖਤਮ ਕਰ ਦਾਂਗੇ, ਪਰ ਚਿੱਟਾ ਦੁੱਗਣਾ ਤਿੱਗਣਾ ਹੋਰ ਵਿਕ ਰਿਹਾ, ਸ਼ਰੇਆਮ ਚਿੱਟਾ ਵਿਕ ਰਿਹਾ ਆ ਔਰ ਜ਼ਿਲ੍ਹਾ ਪ੍ਰਸ਼ਾਸਨ ਵੀ ਇਹਦੇ ਵੱਲ ਕੋਈ ਧਿਆਨ ਨਹੀਂ ਦੇ ਰਿਹਾ।
ਧਰਨੇ ਦੇ ਵਿੱਚ ਪੰਜਾਬ ਦੇ ਜਿਹੜੇ ਤੁਹਾਡੇ ਸਾਬਕਾ ਉਪ ਪ੍ਰਧਾਨ ਜਿਹੜੇ ਇੱਥੇ ਮੌਜੂਦ ਨੇ ਜਾਂ ਪ੍ਰਧਾਨ ਮੌਜੂਦ ਨੇ ਪੱਪੂ, ਦਿਨੇਸ਼ ਪੱਪੂ ਜੀ, ਪਰ ਜਿਹੜੇ ਮੌਜੂਦਾ ਜ਼ਿਲ੍ਹਾ ਪ੍ਰਧਾਨ ਨੇ ਉਹਨਾਂ ਨੇ ਇਸ ਜਿਹੜਾ ਸਮਰਥਨ ਨਹੀਂ ਕੀਤਾ ਹੈ ਇਸ ਧਰਨੇ ਦਾ। ਕੀ ਤੁਹਾਨੂੰ ਲੱਗਦਾ ਵੀ ਉਸ ਚਿੱਟੇ ਦੇ ਵਿਰੋਧ ਦੇ ਵਿੱਚ ਨੇ ਜਾਂ ਇਹ ਹੱਕ ਦੇ ਵਿੱਚ ਨੇ ਜਾਂ ਇਹ ਤੁਹਾਡੀ ਪਾਰਟੀ ਜਿਹੜੀ ਦੋ ਧੜਿਆਂ ਦੇ ਵਿੱਚ ਵੰਡ ਹੋ ਗਈ?
ਪਾਰਟੀ ਦੋ ਧੜਿਆਂ ਵਿੱਚ ਕਦੇ ਨਹੀਂ ਹੋਈ, ਅਨੁਸ਼ਾਸਨ ਦੇ ਵਿੱਚ ਰਹਿ ਕੇ ਕੰਮ ਹੋ ਰਿਹਾ। ਜਿਹੜਾ ਜ਼ਿਲ੍ਹੇ ਪ੍ਰਧਾਨ ਨੇ ਬਿਆਨ ਲਗਾਇਆ ਹੈ, ਉਹਦੀ ਆਪਣੀ ਸੋਚ ਆ ਔਰ ਬਹੁਜਨ ਸਮਾਜ ਪਾਰਟੀ ਦੇ ਸਾਰੇ ਵਰਕਰਾਂ ਨੇ ਉਹਨਾਂ ਨੂੰ ਅਪੀਲ ਕੀਤੀ ਸੀ, ਪ੍ਰਧਾਨ ਜੀ ਤੁਸੀਂ ਧਰਨੇ ਦੀ ਅਗਵਾਈ ਕਰੋ, ਇਹ ਲੋਕਾਂ ਦਾ ਮੁੱਦਾ ਆ, ਜੇ ਆਪਾਂ ਲੋਕਾਂ ਦੇ ਮੁੱਦਿਆਂ ਨੂੰ ਟੱਚ ਕਰਾਂਗੇ ਤੇ ਬਹੁਜਨ ਸਮਾਜ ਪਾਰਟੀ ਹੋਰ ਮਜ਼ਬੂਤ ਹੋਵੇਗੀ। ਇਹ ਉਹਨਾਂ ਦੀ ਆਪਣੀ ਸੋਚ ਹੈ।
ਇਸੇ ਤਰ੍ਹਾਂ ਦੇ ਨਾਲ ਸਾਡੇ ਵਿੱਚ ਜਿਹੜਾ ਮਹਿਲਾਵਾਂ ਵੀ ਇੱਥੇ ਮੌਜੂਦ ਨੇ। ਹਾਂਜੀ ਮੈਡਮ, ਤੁਸੀਂ ਇੱਥੇ ਧਰਨੇ ਦੇ ਵਿੱਚ ਅੱਜ ਆਏ ਹੋ, ਚਿੱਟੇ ਦਾ ਮਸਲਾ ਤਾਂ ਹੈ ਹੀ ਹੈ, ਇੱਕ ਹੋਰ ਮਸਲਾ ਜਿਹੜਾ ਸਾਹਮਣੇ ਆਇਆ ਸੀਗਾ ਵੀ ਇਹ ਦਾਣੇ ਵਗੈਰਾ, ਕਣਕ ਵਗੈਰਾ ਜਿਹੜਾ ਗਰੀਬ ਲੋਕਾਂ ਨੂੰ ਨਹੀਂ ਮਿਲ ਰਹੀ ਹੈ, ਉਹਦੇ ਵੀ ਹੱਕ ਦੇ ਵਿੱਚ ਇਹ ਧਰਨਾ।
ਮੈਂ ਬੀਬੀ ਮਹਿੰਦਰ ਕੌਰ ਜੀ, ਜ਼ਿਲ੍ਹਾ ਪ੍ਰਧਾਨ ਬੀਐਸਪੀ। ਬਹੁਜਨ ਸਮਾਜ ਪਾਰਟੀ ਇੱਕ ਐਸੀ ਪਾਰਟੀ ਹੈ, ਇਹ ਸਾਰੇ ਮੁੱਦਿਆਂ ਨੂੰ ਲੈ ਕੇ ਚੱਲਦੀ ਹੈ। ਇੱਕ ਦਾਣਿਆਂ ਦਾ ਮੁੱਦਾ ਨਹੀਂ ਹੈਗਾ ਇੱਥੇ, ਜ਼ਿਆਦਾ ਤਾਂ ਚਿੱਟੇ ਦਾ ਮੁੱਦਾ ਆ, ਜਿਹੜਾ ਕਿ ਪੰਜਾਬ ਦੇ ਵਿੱਚ ਬਿਲਕੁਲ ਨਸ਼ਾ ਇੰਨਾ ਫੈਲ ਗਿਆ ਆ। ਭਗਵੰਤ ਮਾਨ ਸਰਕਾਰ ਕਹਿੰਦੀ ਸੀਗੀ ਕਿ ਮੈਂ ਘਰ ਘਰ ਆਟੇ ਦੀਆਂ ਥੈਲੀਆਂ ਦਊਂਗਾ।
ਕਣਕ ਦਊਂਗਾ, ਘਰ ਘਰ ਪਹੁੰਚੂਗਾ, ਪਰ ਆਟਾ ਤਾਂ ਚਿੱਟਾ ਪਹੁੰਚਿਆ ਨਹੀਂ, ਥੈਲੀਆਂ ਪਹੁੰਚੀਆਂ ਨਹੀਂ, ਚਿੱਟਾ ਜ਼ਰੂਰ ਘਰ ਘਰ ਪਹੁੰਚਾ ਦਿੱਤਾ। ਇਹ ਭਗਵੰਤ ਮਾਨ ਸਰਕਾਰ ਇਦਾਂ ਦੀ ਬਣ ਗਈ ਆ ਕਿ ਇਹਨਾਂ ਨੇ ਨਸ਼ਾ ਇੰਨਾ ਫੈਲਾਤਾ। ਸਰਕਾਰਾਂ ਤਾਂ ਪਹਿਲਾਂ ਵੀ ਆਈਆਂ ਸੀਗੀਆਂ, ਪਰ ਇੰਨਾ ਨਹੀਂ ਸੀਗਾ ਜਿੰਨਾ ਹੁਣ ਭਗਵੰਤ ਮਾਨ ਨੇ ਕਰ ਦਿੱਤਾ, ਕਿਉਂਕਿ ਭਗਵੰਤ ਮਾਨ ਸਰਕਾਰ ਝੂਠੇ ਲਾਰੇ ਲਾ ਕੇ, ਲੋਕਾਂ ਨਾਲ ਵਾਅਦੇ ਕਰਕੇ ਸਰਕਾਰ ਬਣੀ ਸੀ। ਇੱਕ ਲੇਡੀਜ਼ ਵਿੰਗ ਨੂੰ, ਸਾਡੀਆਂ ਭੈਣਾਂ ਨੂੰ, ਮੇਰੀਆਂ ਨੂੰ ਲਾਰਾ ਦਿੱਤਾ ਕਿ 1000 ਰੁਪਈਆ ਮਹੀਨਾ ਪੈਨਸ਼ਨ ਤੁਹਾਡੀ ਆਊਗੀ, ਉਹ ਵੀ ਨਹੀਂ ਆਈ। ਫਿਰ ਇਹਨਾਂ ਨੇ ਕਣਕ, ਦਾਲ, ਆਟਾ, ਚੌਲ ਕਈ ਲਾਰੇ ਲਾਏ ਆ ਵੀ ਘਰ ਘਰ ਦੇਵਾਂਗੇ, ਉਹ ਵੀ ਨਹੀਂ ਦਿੱਤੇ। ਫਿਰ ਇਹਨਾਂ ਨੇ ਹੁਣ ਲਾਰਾ ਲਾਇਆ ਵੀ 2500 ਰੁਪਈਆ ਤੁਹਾਡੀ ਬੀਬੀਓ ਪੈਨਸ਼ਨ, ਵਿਧਵਾ ਪੈਨਸ਼ਨ, ਬੁਢਾਪਾ ਪੈਨਸ਼ਨ, ਸਾਰੀਆਂ ਪੈਨਸ਼ਨਾਂ ਤੁਹਾਨੂੰ 2500 ਮਿਲੂਗੀਆਂ। ਕਿਸੇ ਨੂੰ ਵੀ 2500 ਨਹੀਂ ਮਿਲਦੀ। ਇੱਕ ਸ਼ਰਾਬੀ ਇਹ ਵਾਅਦੇ ਕਿਉਂ ਕਰ ਰਿਹਾ, ਝੂਠੇ ਵਾਅਦੇ ਕਰ ਰਿਹਾ ਆ? ਆਪਾਂ ਤਾਂ ਇਸ ਸਰਕਾਰ ਦਾ ਵਿਰੋਧ ਇਸ ਤਰ੍ਹਾਂ ਕਰ ਰਹੇ ਆ ਕਿ ਅੱਜ ਦਾ ਜੋ ਧਰਨਾ ਆ, ਇਹ ਸਰਕਾਰ ਦੇ ਖਿਲਾਫ ਹੀ ਆ, ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਆ, ਕਿਉਂਕਿ ਜੋ ਪੰਜਾਬ ਦਾ ਮੁੱਖ ਮੰਤਰੀ ਆ, ਜੇ ਆਪ ਉਹ ਠੀਕ ਨਹੀਂ ਹੈਗਾ, ਪੰਜਾਬ ਨੂੰ ਕਿੱਦਾਂ ਠੀਕ ਕਰੂਗਾ? ਮੈਂ ਇਹ ਦਾਅਵਾ ਕਰਦੀ ਆ ਕਿ ਜੇ ਸਾਡਾ ਪੰਜਾਬ ਦਾ ਪ੍ਰਧਾਨ ਆ ਜਿਹੜਾ ਜਸਵੀਰ ਸਿੰਘ ਗੜੀ ਆ, ਉਸ ਨੂੰ ਵੀ ਇਸ ਧਰਨਿਆਂ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ, ਕਿਉਂਕਿ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਉਹਨੂੰ ਆਉਣਾ ਚਾਹੀਦਾ, ਕਿਉਂਕਿ ਇਹ ਧਰਨਾ ਬੀਐਸਪੀ, ਸਾਰੀ ਬੀਐਸਪੀ ਦਾ ਧਰਨਾ ਆ, ਕੱਲਾ ਇਹ ਪਾਰਟੀਬਾਜ਼ੀ ਨਹੀਂ ਹੈਗੀ, ਇਹ ਸਾਡਾ ਸਾਂਝਾ ਧਰਨਾ ਆ। ਮੈਂ ਵੀ ਜ਼ਿਲ੍ਹਾ ਪ੍ਰਧਾਨ ਆ ਇੱਕ, ਮੈਂ ਵੀ ਇਸ ਵੇਲੇ ਧਰਨੇ ਦੇ ਵਿੱਚ ਬੈਠੀ ਆ। ਸਾਨੂੰ ਵੀ ਜਦੋਂ ਵਿਧਵਾ ਬੱਚੀਆਂ, ਨੌਜਵਾਨ ਮੁੰਡੇ ਲਾਸ਼ਾਂ ਜਾਂਦੀਆਂ ਆ ਸ਼ਮਸ਼ਾਨ ਘਾਟ ਦੇ ਵਿੱਚ, ਉਹਨਾਂ ਮਾਵਾਂ ਦੇ ਹਾਲ ਦੇਖੋ, ਉਹਨਾਂ ਭੈਣਾਂ ਦੇ ਹਾਲ ਦੇਖੋ, ਉਹਨਾਂ ਦੀਆਂ ਪਤਨੀਆਂ ਦੇ ਹਾਲ ਦੇਖੋ, ਕਿੱਦਾਂ ਬਰਲਾਪ ਕਰਦੀਆਂ ਆ। ਸਾਨੂੰ ਵੀ ਉਸ ਵੇਲੇ ਰੋਣਾ ਆ ਜਾਂਦਾ ਆ ਜਦੋਂ ਅਸੀਂ ਭੈਣਾਂ ਨੂੰ ਰੋਂਦੀਆਂ ਦੇਖਦੇ ਆ। ਚਿੱਟਾ ਇੰਨਾ ਵੱਧ ਗਿਆ, ਟੀਕੇ ਇੰਨੇ ਵੱਧ ਗਏ ਆ, ਮੈਡੀਕਲਾਂ ਦੇ ਵਿੱਚੋਂ ਟੀਕੇ ਮਿਲ ਰਹੇ ਆ, ਨਸ਼ਾ ਮਿਲ ਰਿਹਾ ਆ। ਜਿਹੜੇ ਮਰਜ਼ੀ ਮੈਡੀਕਲ ਤੋਂ ਜਾ ਕੇ ਟੀਕੇ ਨਸ਼ਾ ਲੈ ਲਓ। ਬੱਚੇ ਟੀਕਾ ਲਾਉਂਦੇ ਆ, ਬੱਚੇ ਚਿੱਟਾ ਵੀ ਖਾ ਲੈਂਦੇ ਆ, ਓਵਰਡੋਜ਼ ਹੋ ਕੇ ਬੱਚੇ ਦੀ ਮੌਤ ਹੋ ਜਾਂਦੀ ਆ। ਕੀ ਭਗਵੰਤ ਮਾਨ ਸਰਕਾਰ ਇਹ ਕੀ ਕਰ ਰਹੀ ਆ? ਝੂਠੀ ਲਾਰਿਆਂ ਵਾਲੀ ਸਰਕਾਰ, ਇਹਨੂੰ ਚੱਲਦਾ ਕਰਨ ਦੇ ਲਈ ਬਹੁਜਨ ਸਮਾਜ ਪਾਰਟੀ ਨੂੰ ਮੈਂ ਕਹਿੰਦੀ ਸਾਰੇ ਮੇਰੇ ਭੈਣਾਂ ਵੀਰ ਵੋਟਾਂ ਪਾਵੋ ਤੇ ਬਹੁਜਨ ਸਮਾਜ ਪਾਰਟੀ ਦਾ ਰਾਜ ਲਿਆਵੋ। ਬਹੁਜਨ ਸਮਾਜ ਪਾਰਟੀ ਜੋ ਕਹਿੰਦੀ ਆ, ਉਹ ਕਰਕੇ ਦਿਖਾਉਂਦੀ ਆ, ਝੂਠੀ ਸਰਕਾਰ ਨਹੀਂ ਹੈ। ਅੱਜ ਤਾਈਂ ਨਾ ਉਹਨੇ ਝੂਠਾ ਕੋਈ ਵਾਅਦਾ ਕੀਤਾ ਹੈ, ਨਾ ਕਰਨਾ ਹੈ। ਮੇਰੀਆਂ ਭੈਣਾਂ, ਮੇਰੇ ਵੀਰ, ਨੌਜਵਾਨਾਂ ਨੂੰ ਬਚਾਉਣਾ ਆ ਤਾਂ ਬਹੁਜਨ ਸਮਾਜ ਪਾਰਟੀ ਦਾ ਰਾਜ ਲੈ ਕੇ ਆਓ। ਜੈ ਭੀਮ, ਜੈ ਭਾਰਤ।
ਜਿਹੜੀ ਪੁਲਿਸ ਆ, ਪੁਲਿਸ ਨੇ ਇੱਕ ਮੁਹਿੰਮ ਤਾਂ ਚਾਲੂ ਕੀਤੀ ਹੈ, ਮੁਹੱਲਿਆਂ ਦੇ ਵਿੱਚ ਜਾਂਦੇ ਆ, ਹਮੇਸ਼ਾ ਛਾਪੇਮਾਰੀ ਕਰਦੇ, ਚੈੱਕ ਕਰਦੇ ਆ। ਤੁਸੀਂ ਕਿੱਦਾਂ ਦੀ ਮੁਹਿੰਮ ਚਾਹੁੰਦੇ ਹੋ ਵੀ ਜਿਹੜਾ ਇਸ ਨਸ਼ੇ ਨੂੰ ਦੂਰ ਕੀਤਾ ਜਾਵੇ?
ਅਸੀਂ ਪ੍ਰਸ਼ਾਸਨ ਦੇ ਨਾਲ ਵੀ ਗੱਲ ਕੀਤੀ ਆ। ਸਾਡੇ ਮਹੱਲੇ ਦੇ ਵਿੱਚ ਖੁਦ ਚਾਰ ਮੌਤਾਂ ਹੋ ਚੁੱਕੀਆਂ ਆ। ਅਸੀਂ ਜਦੋਂ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਪ੍ਰਸ਼ਾਸਨ ਇਹ ਨਸ਼ਾ ਕੀ, ਜਿਹੜਾ ਨਸ਼ਾ ਦਾ ਗ੍ਰਾਮ ਜਾਂ 2 ਗ੍ਰਾਮ ਖਾਂਦਾ ਆ, ਉਹਨੂੰ ਫੜਦੇ ਆ, ਜਿਹੜਾ ਵੇਚਦਾ ਉਹਨੂੰ, ਮੋਟੇ ਮਗਰਮੱਛ ਨੂੰ ਕਿਉਂ ਨਹੀਂ ਫੜਿਆ ਜਾਂਦਾ?
ਉਹਨੂੰ ਫੜਿਆ ਜਾਵੇ, ਉਹਦੀ ਜ਼ਮਾਨਤ ਹੋਣੀ ਨਹੀਂ ਚਾਹੀਦੀ। ਮੈਂ ਕਹਿੰਦੀ ਉਸ ਬੱਚੇ ਨੂੰ, ਇੱਕ ਨੂੰ ਨਸ਼ਾ ਵੇਚਣ ਵਾਲੇ ਨੂੰ ਉਮਰ ਕੈਦ ਦੀ ਸਜ਼ਾ ਹੋ ਜਾਵੇ, ਬਾਕੀ ਦਾ ਕੋਈ ਨਸ਼ਾ ਵੇਚਣ ਨੂੰ ਜਾਗ ਨਹੀਂ ਸਕਦਾ।
ਇਹ ਜਿਹੜਾ ਧਰਨਾ ਆ, ਜਿਵੇਂ ਕਿ ਦੱਸਿਆ ਗਿਆ ਹੈ ਕਿ ਲਗਾਤਾਰ ਚੱਲੇਗਾ, ਲੜੀਵਾਰ ਚੱਲੇਗਾ। ਲੜੀਵਾਰ ਦਾ ਮਤਲਬ ਕਿਸ ਤਰ੍ਹਾਂ ਦੇ ਨਾਲ ਹੈ? ਭੁੱਖ ਹੜਤਾਲ ਤੇ ਕਿੱਦਾਂ ਕਿੱਦਾਂ ਮਤਲਬ ਇਹ ਧਰਨਾ ਜਿਹੜਾ ਕਾਮਯਾਬ ਕਰੂਗਾ?
ਮੈਂ ਕ੍ਰਿਸ਼ਨਾ, ਸੋਸ਼ਲ ਵਰਕਰ, ਬਹੁਜਨ ਸਮਾਜ ਪਾਰਟੀ। ਸਰ, ਅਸੀਂ ਇਹ ਧਰਨਾ ਜਿਹੜਾ ਲਗਾਤਾਰ ਚੱਲਦਾ ਕਰਾਂਗੇ, ਕਿਉਂਕਿ ਅੱਜ ਅਸੀਂ ਲੇਡੀਜ਼ ਘੱਟ ਆ, ਸਾਡੀਆਂ ਭੈਣਾਂ ਨੂੰ ਕੋਈ ਐਨੀ ਪ੍ਰੋਬਲਮ ਘਰਾਂ ਵਿੱਚ, ਪਰ ਉਹ ਜ਼ਰੂਰ ਪਹੁੰਚੂਗੀਆਂ। ਅਸੀਂ ਜਿਹੜਾ ਆਪਣੇ ਵੀਰਾਂ ਦਾ ਸਾਥ ਦਿਨ ਰਾਤ ਇੱਦਾਂ ਦੇਵਾਂਗੇ। ਜੇ ਸਾਨੂੰ ਭੁੱਖ ਹੜਤਾਲ ਤੇ ਬੈਠਣਾ ਪਿਆ ਤਾਂ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ, ਕਿਉਂਕਿ ਨਸ਼ੇ ਦੇ ਖਿਲਾਫ ਇੱਦਾਂ ਦਾ ਕਾਨੂੰਨ ਹੋਣਾ ਚਾਹੀਦਾ ਜਿੱਦਾਂ ਦੇ ਕਿ ਦੁਬਈ ਵਿੱਚ ਆ। ਜੇਕਰ ਦੁਬਈ ਵਾਲਾ ਕਾਨੂੰਨ ਇੱਦਾਂ ਪੰਜਾਬ ਵਿੱਚ ਹੋ ਜਾਵੇ ਤਾਂ ਮੈਂ ਕਹਿੰਦੀ ਕੋਈ ਮਾਈ ਦਾ ਲਾਲ ਨਸ਼ਾ ਵੇਚਣ ਤੱਕ ਕੀ ਸੋਚ ਵੀ ਨਹੀਂ ਸਕਦਾ। ਕਿੰਨੀਆਂ ਮੌਤਾਂ ਹੋ ਰਹੀਆਂ, ਕੋਈ ਝੋਨੇ ਦੇ ਖੇਤ ਵਿੱਚ ਡਿੱਗਿਆ, ਕੋਈ ਕਿਤੇ ਡਿੱਗਿਆ ਜਾਂਦਾ। ਬਜਵਾੜੇ ਵਿੱਚ, ਵੱਡੇ ਬਜਵਾੜੇ ਵਿੱਚ ਵੀ ਤਿੰਨ ਚਾਰ ਮੌਤਾਂ ਹੋਈਆਂ ਨਸ਼ੇ ਦੇ ਨਾਲ। ਅਸੀਂ ਇੱਦਾਂ ਦੇ ਭੈੜੇ ਹਾਲਾਤ ਦੇਖ ਰਹੇ ਹਾਂ, ਪਰ ਜੋ ਨੇਤਾ ਆ ਉਹ ਅੰਦਰ ਗਤੀ ਥਾਣਿਆਂ ਨਾਲ ਰਲੇ ਹੋਏ ਆ, ਉਧਰ ਮਹੀਨਾ ਭਰਦੇ ਆ, ਤੇ ਜੇਕਰ ਕੋਈ ਸਾਡੇ ਵਰਗਾ ਗਰੀਬ ਜਾਂ ਕੋਈ ਆਵਾਜ਼ ਉਠਾਉਂਦਾ ਆ ਤਾਂ ਉਹਨਾਂ ਦੇ ਘਰਾਂ ਦੀ ਭੰਨ ਤੋੜ ਕੀਤੀ ਜਾਂਦੀ ਆ।
ਜਿਹੜੀ ਇਹ ਜੇ ਗੱਲ ਕਰਦੇ ਆਪਾਂ ਅਹੁਦੇਦਾਰਾਂ ਦੀ, ਪੰਜਾਬ ਦੇ ਜਿਹੜੇ ਗੜੀ ਸਾਹਿਬ ਅਹੁਦੇਦਾਰ ਆ ਜਾਂ ਆਪਾਂ ਕਹਿੰਦੇ ਜ਼ਿਲ੍ਹੇ ਲੈਵਲ ਦੇ, ਉਹ ਇਸ ਧਰਨੇ ਦੇ ਵਿੱਚ ਨਹੀਂ ਪਹੁੰਚੇ ਜਾਂ ਆਏ ਨਹੀਂ, ਉਹਦੇ ਨਾਲ ਸਮਰਥਨ ਜਾਂ ਆਪਣੇ ਮਨੋਬਲ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਂਦੀ ਵਰਕਰਾਂ ਦੇ ਵਿੱਚ ਧਰਨਾ ਲਾਉਣ ਦੀ?
ਸਰ, ਉਹ ਅਸੀਂ ਉਮੀਦ ਕਰਦੇ ਹਾਂ ਉਹਨਾਂ ਤੋਂ ਕਿ ਜਸਵੀਰ ਗੜੀ ਜੀ, ਜੋ ਸਾਡੇ ਸੂਬਾ ਪ੍ਰਧਾਨ ਆ, ਜ਼ਿਲ੍ਹਾ ਪ੍ਰਧਾਨ ਆ, ਉਹ ਜ਼ਰੂਰ ਪਹੁੰਚਣ। ਤੇ ਆਪਾਂ ਉਹਨਾਂ ਨੂੰ ਬਾਰ-ਬਾਰ ਇਹ ਅਪੀਲ ਕਰਦੇ ਹਾਂ ਕਿ ਇਹ ਸਾਡਾ ਜਿਹੜਾ ਧਰਨਾ ਆ, ਸਾਡੇ ਵਰਕਰਾਂ ਦਾ, ਸਾਡੇ ਲੀਡਰਾਂ ਦਾ ਇਕੱਠ ਨੂੰ ਲੈ ਕੇ ਅਸੀਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਆ ਤੇ ਕਰਾਂਗੇ। ਬਾਕੀ ਆਪਾਂ ਇਹ ਵੀ ਜੋ ਸਾਡੀ ਹੁਸ਼ਿਆਰਪੁਰ ਦੀ ਲੀਡਰਸ਼ਿਪ ਆ, ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਉਹ ਵੀ ਇਸ ਧਰਨੇ ਵਿੱਚ ਜ਼ਰੂਰ ਪਹੁੰਚਣ। ਜ਼ਿਲ੍ਹਾ ਪ੍ਰਧਾਨ ਨੂੰ ਛੱਡ ਕੇ ਸਾਡੇ ਸਿਟੀ ਪ੍ਰਧਾਨ ਬੈਠੇ ਆ, ਮਹਿਲਾ ਵਿੰਗ ਸਾਡੀ ਜ਼ਿਲ੍ਹਾ ਪ੍ਰਧਾਨ ਬੈਠੇ ਆ, ਆਪਾਂ ਵੀ ਪੂਰਾ ਸਮਰਥਨ ਉਹਨਾਂ ਨਾਲ ਕਰ ਰਹੇ ਆ ਤੇ ਸਾਡੀ ਲੇਡੀਜ਼ ਵਿੰਗ ਹੋਰ ਵੀ ਆ ਰਹੇ ਆ ਤੇ ਸਾਡੇ ਵੀਰ ਵੀ ਪਹੁੰਚ ਰਹੇ ਆ। ਇਹ ਧਰਨਾ ਅਸੀਂ ਏਦਾਂ ਹੀ ਦਿਨ ਰਾਤ ਜਾਰੀ ਰੱਖਾਂਗੇ।
ਇਹ ਮੰਗ ਪੱਤਰ ਵਗੈਰਾ ਵੀ ਕੋਈ ਦਿੱਤੇ ਜਾਓਗੇ ਜਾਂ ਪੀਸਫੁਲੀ ਜੋ ਹੈ ਚੱਲੇਗਾ?
ਇਹ ਧਰਨਾ ਜਿਹੜਾ ਚਿੱਟੇ ਦੇ ਖਿਲਾਫ ਆ, ਜਦੋਂ ਪ੍ਰਸ਼ਾਸਨ ਸਾਡੀਆਂ ਮੰਗਾਂ ਵੱਲ ਧਿਆਨ ਦਊਗਾ ਤੇ ਸਾਡੇ ਐਡਵੋਕੇਟ ਕੁਲਵਿੰਦਰ ਮਾਨਾ ਜੀ ਇਹ ਸਾਰੀ ਗੱਲ ਕਰਨਗੇ। ਇਹ ਧਰਨਾ ਜਿਹੜਾ ਲਗਾਤਾਰ ਚੱਲੂਗਾ। ਜਦੋਂ ਤੁਸੀਂ ਜ਼ਿਲ੍ਹਾ ਪ੍ਰਧਾਨ ਦੀ ਗੱਲ ਕਰਦੇ ਹੋ ਵੀ ਇਨੀ ਧਰਨੇ ਦੇ ਵਿੱਚ ਵੀ ਕਿਉਂ ਨਹੀਂ ਆ ਰਹੇ, ਕਿਉਂਕਿ ਅਸੀਂ ਉਹਨਾਂ ਨੂੰ ਕਿਹਾ ਸੀਗਾ ਵੀ ਇਹ ਧਰਨਾ ਹੀ ਲਗਾ ਰਹੇ ਆ। ਉਹਨਾਂ ਦਾ ਤਾਂ ਇਹੀ ਮੋਟਿਵ ਹੋਊਗਾ ਵੀ ਉਹ ਜਾਂ ਤਾਂ ਚਿੱਟੇ ਵਾਲੇ ਨਾਲ ਰਲੇ ਹੋਣਗੇ ਜਾਂ ਪ੍ਰਸ਼ਾਸਨ ਨਾਲ ਰਲੇ ਹੋਣਗੇ, ਕਿਉਂਕਿ ਦੇਖਣ ਦੇ ਵਿੱਚ ਆਇਆ ਵਾ ਕਿ ਜਦੋਂ ਪੰਜਾਬ ਪੁਲਿਸ ਸਵੇਰੇ ਤਾਂ ਚਾਰ ਗੱਡੀਆਂ ਲੈ ਕੇ ਫੜਦੀ ਆ ਬੰਦੇ ਨੂੰ, ਤੜਕੇ ਰੇਡ ਮਾਰਦੀ ਆ, ਤਾਂ ਜਾਂ ਤਾਂ ਉਹ ਨੱਠ ਜਾਂਦਾ, ਜੇ ਫੜ ਕੇ ਲੈ ਵੀ ਜਾਂਦੇ ਆ ਤਾਂ ਰਾਤ ਨੂੰ ਉਹਨੂੰ ਛੱਡ ਦਿੱਤਾ ਜਾਂਦਾ ਆ। ਇਹੀ ਚਾਂਸ ਸਾਡੇ ਸਿਵਲ ਹਸਪੀਟਲ ਦੇ ਕੋਲ ਹੋਇਆ। ਇੱਕ ਬੰਦੇ ਕੋਲ 400 ਗੋਲੀ ਫੜੀ ਗਈ ਤੇ ਐਸਐਚਓ ਸਾਹਿਬ ਨੇ ਮੈਨੂੰ ਆਪ ਕਿਹਾ ਵੀ ਇਹ 6 ਮਹੀਨੇ ਦੀ ਸਜ਼ਾ ਇਹਨੂੰ ਹੋ, 6 ਮਹੀਨਾ ਅੰਦਰ ਜਾਊਗਾ ਤੇ 6 ਮਹੀਨੇ ਬਾਅਦ ਹੀ। 3 ਦਿਨਾਂ ਬਾਅਦ ਉਹੀ ਬੰਦਾ ਸਾਡੇ ਉੱਥੇ ਖੇਤ ਦੇ ਵਿੱਚ ਫੇਰ ਗੋਲੀਆਂ ਵੇਚਣ ਲੱਗਾ ਆ। ਸਾਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਪੁਲਿਸ ਔਰ ਚਿੱਟੇ ਵਾਲੇ ਦੀ ਬਿਲਕੁਲ ਮਿਲੀ ਭੁਗਤ ਆ। ਜਿੰਨਾ ਚਿਰ ਪੁਲਿਸ ਔਰ ਚਿੱਟੇ ਵਾਲੇ ਦੀ ਮਿਲੀ ਭੁਗਤ ਖਤਮ ਨਹੀਂ ਹੁੰਦੀ, ਉਨਾ ਚਿਰ ਚਿੱਟਾ ਖਤਮ ਨਹੀਂ ਹੋ ਸਕਦਾ।
ਉਹ ਤਾਂ ਪਾਰਟੀ ਦੇ ਸੂਝਵਾਨ ਸਾਥੀ ਬੈਠੇ, ਉਹਦੇ ਬਾਰੇ ਵਿਚਾਰ ਦੇਣਗੇ। ਮੈਂ ਚਿੱਟੇ ਦੀ ਲੜਾਈ ਤਾਂ ਪਹਿਲਾਂ ਤੋਂ ਲੜਦਾ ਆ ਰਿਹਾ। ਮੈਨੂੰ ਸੁਨੇਹਾ ਲੱਗਾ ਕਿ ਚਿੱਟੇ ਦੇ ਵਿਰੋਧ ਦੇ ਵਿੱਚ ਇਹ ਧਰਨਾ ਆ, ਸਾਡੇ ਹੁਸ਼ਿਆਰਪੁਰ ਦੀ ਭਲਾਈ ਹੋ ਸਕਦੀ ਆ, ਤੇ ਮੈਂ ਬਗੈਰ ਕੋਈ ਪਾਰਟੀਬਾਜ਼ੀ ਦੇਖ ਕੇ ਇੱਥੇ ਪਹੁੰਚਿਆ, ਕਿਉਂਕਿ ਆਪਾਂ ਚਿੱਟੇ ਦਾ ਵਿਰੋਧ ਕਰਦੇ ਪਏ ਆ। ਕੁਝ ਦਿਨ ਪਹਿਲਾਂ ਮੈਂ ਇੱਕ ਚਿੱਟੇ ਦੇ ਖਿਲਾਫ ਪੋਸਟ ਪਾਈ ਸੀਗੀ। ਉਹਨੂੰ ਜਦੋਂ ਮੈਂ ਪੋਸਟ ਪਾਈ ਤਾਂ ਮੈਨੂੰ ਪੁਲਿਸ ਦਾ ਪ੍ਰੈਸ਼ਰ ਪੈ ਗਿਆ ਵੀ ਤੇਰੇ ਤੇ ਪਰਚਾ ਦੇਵਾਂਗੇ, ਜਾਂ ਪੋਸਟ ਨੂੰ ਡਿਲੀਟ ਕਰ ਜਾਂ ਇਹਦੀ ਪੁਸ਼ਟੀ ਕਰ ਵੀ ਇੱਕ ਮਹੀਨੇ ਵਿੱਚ ਬੰਦੇ 6 ਮਰੇ ਆ। ਜਦੋਂ ਮੈਨੂੰ ਪੁਲਿਸ ਨੇ ਪਰਚੇ ਦਾ ਡਰਾਵਾ ਦਿੱਤਾ ਤਾਂ ਮੈਂ ਆਪਣਾ ਪੱਖ ਰੱਖਣ ਦੇ ਲਈ ਉਹਨਾਂ ਪਰਿਵਾਰਾਂ ਕੋਲ ਗਿਆ ਜਿਨ੍ਹਾਂ ਦੇ ਬੱਚਿਆਂ ਦੀ ਡੈਥ ਹੋਈ ਸੀ। ਤਾਂ ਜਦੋਂ ਅੰਕੜੇ ਜਟਾਉਣੇ ਸ਼ੁਰੂ ਕੀਤੇ ਤਰੀਕਾਂ ਵਾਈਜ਼ ਤਰੀਕਾਂ, ਤਾਂ ਪਤਾ ਲੱਗਾ ਕਿ ਉਹ ਇੱਕ ਮਹੀਨੇ ਵਿੱਚ ਨਹੀਂ ਆ, 13 ਦਿਨਾਂ ਵਿੱਚ 5 ਬੱਚੇ ਸਾਡੇ ਰਹੀਮਪੁਰ ਦੇ ਨਗਰ ਦੇ ਲਾਗੇ ਹੀ ਡੈਥ ਹੋ ਗਈ ਉਸਦੀ ਚਿੱਟੇ ਦੀ ਓਵਰਡੋਜ਼ ਨਾਲ।
ਕਾਫੀ ਬੜੀ।
ਫਿਰ ਮੈਨੂੰ ਦੁਬਾਰਾ ਉਹਦੇ ਵਿੱਚ ਹਵਾਲਾ ਦੇ ਦਿੱਤਾ ਗਿਆ ਕਿ ਤੁਸੀਂ ਇਹ ਸਾਬਤ ਕਰੋ ਕਿ ਬੰਦੇ ਚਿੱਟੇ ਦੀ ਓਵਰਡੋਜ਼ ਨਾਲ ਮਰੇ ਆ ਇਹ। ਜਦੋਂ ਮੈਂ ਇਹ ਸਾਬਤ ਕਰਨਾ ਚਾਹਿਆ ਤਾਂ ਪਰਿਵਾਰਾਂ ਦੇ ਵਿੱਚ ਪੋਸਟਮਾਰਟਮ ਨਹੀਂ ਕਰਾਇਆ ਸੀਗਾ। ਪਰ ਮੈਂ ਤੁਹਾਡੇ ਜਰੀਏ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਆ, ਦੇਖੋ, ਜਦੋਂ ਬੱਚਾ ਚਿੱਟਾ ਕਰਦਾ ਨਾ, ਸਾਰਾ ਪਰਿਵਾਰ ਤਾਂ ਉਹਨੂੰ ਉਜਾੜ ਦਿੱਤਾ ਹੁੰਦਾ ਆ। ਅਸੀਂ ਸਰਕਾਰ ਕੋਲੋਂ ਮੰਗ ਕਰਦੇ ਸੀ, ਭਗਵੰਤ ਮਾਨ ਜੀ ਕੋਲੋਂ, ਵੀ ਜਿਹੜੇ ਚਿੱਟੇ ਨਾਲ ਓਵਰਡੋਜ਼ ਨਾਲ ਮਰੇ ਆ, ਉਹਨਾਂ ਦੇ ਪਰਿਵਾਰਾਂ ਨੂੰ ਮਾਲੀ ਮਦਦ ਕੋ ਕੀਤੀ ਜਾਵੇ। ਪੁਲਿਸ ਪ੍ਰਸ਼ਾਸਨ ਤੇ ਡੀਸੀ ਸਾਹਿਬਾਨਾਂ ਨੇ ਸਾਨੂੰ ਪੁੱਛਿਆ ਵੀ ਜੇ ਤਾਂ ਓਵਰਡੋਜ਼ ਨਾਲ ਹੋਏ ਆ, ਇਹਨਾਂ ਦਾ ਪੋਸਟਮਾਰਟਮ ਜਾਂ ਕੋਈ ਮੈਡੀਕਲ ਰਿਪੋਰਟ ਆਈ ਹੋ ਆ, ਤੇ ਆਪਾਂ ਇਹਦੇ ਵਿੱਚ ਜ਼ਰੂਰ ਕੋਈ ਨਾ ਕੋਈ ਮਾਲੀ ਮਦਦ ਕਰ ਸਕਦੇ ਸੀਗੇ। ਪਰ ਜਦੋਂ ਪੋਸਟਮਾਰਟਮ ਨਹੀਂ ਹੋਇਆ ਸੀਗਾ ਤਾਂ ਉਹ ਚਿੱਟੇ ਦੀ ਓਵਰਡੋਜ਼ ਨਾਲ ਲੋਕ ਜ਼ਰੂਰ ਕਹਿ ਰਹੇ ਸੀ, ਪਰ ਕਾਗਜ਼ਾਂ ਵਿੱਚ ਚਿੱਟੇ ਦੀ ਓਵਰਡੋਜ਼ ਦੇ ਨਾਲ ਉਹਦੀ ਡੈਥ ਨਹੀਂ ਮੰਨੀ ਗਈ। ਇਸ ਕਰਕੇ ਮੈਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਆ ਕਿ ਜਦੋਂ ਕਿਸੇ ਦੀ ਡੈਥ ਹੁੰਦੀ ਆ, ਜ਼ਰੂਰ ਤੁਸੀਂ ਉਹਦਾ ਪੋਸਟਮਾਰਟਮ ਤੇ ਮੈਡੀਕਲ ਜਿਹੜੀ ਰਿਪੋਰਟ ਬਣਦੀ ਹੈ, ਜ਼ਰੂਰ ਬਣਵਾਓ। ਤੁਹਾਡਾ ਸਾਰਿਆਂ ਦਾ ਧੰਨਵਾਦ। ਮੇਰੇ ਹਿਸਾਬ ਨਾਲ ਪੁਲਿਸ ਦੇ ਕੋਲ ਜਾਂ ਤਾਂ ਮੈਨ ਪਾਵਰ ਦੀ ਕਮੀ ਆ ਤੇ ਪੁਲਿਸ ਘੱਟ ਹੋਣ ਕਰਕੇ ਇਹ ਕੰਮ ਨਹੀਂ ਹੋ ਰਿਹਾ। ਜਦੋਂ ਅਸੀਂ ਚਿੱਟੇ ਦੀ ਆਵਾਜ਼ ਨੂੰ ਬੁਲੰਦ ਕੀਤਾ, ਤੁਹਾਡੇ ਵੀਰ ਪੱਤਰਕਾਰਾਂ ਨੇ ਸਾਰਿਆਂ ਨੇ ਪੁਲਿਸ ਤੇ ਵੀ ਪ੍ਰੈਸ਼ਰ ਬਣਾਇਆ। ਅਸੀਂ ਵੀ ਪੁਲਿਸ ਨੂੰ ਕਿਹਾ ਵੀ ਜੇ ਇਹ ਨਸ਼ੇ ਦੀ ਚੇਨ ਨੂੰ ਨਾ ਤੋੜਿਆ ਤਾਂ ਜਿਹੜੇ ਆਉਣ ਵਾਲੇ ਦਿਨਾਂ ਵਿੱਚ ਹੋਰ ਇਹਦੀ ਗ੍ਰਿਫਤ ਵਿੱਚ ਮੁੰਡੇ ਆ ਕੇ ਮਰ ਸਕਦੇ ਆ। ਤੇ ਪੁਲਿਸ ਨੇ ਆਪਣਾ ਫਲੈਗ ਮਾਰਚ ਕਰ ਕਰਕੇ ਮੁੰਡਿਆਂ ਨੂੰ, ਮਤਲਬ ਜਿਹੜੀ ਚੇਨ ਸੀ ਉਹਨੂੰ ਤੋੜਿਆ ਵੀ ਆ, ਤੇ ਉਹਦੇ ਲਈ ਵਧੀਆ ਆਪਾਂ ਕੰਮ ਕੀਤਾ, ਉਹਦੇ ਲਈ ਵੀ ਆਪਾਂ ਪੁਲਿਸ ਦੀ ਸਰਾਹਨਾ ਕਰਦੇ ਆ।
ਸਰ, ਪਹਿਲਾਂ ਤਾਂ ਇਹ ਜਿਹੜਾ ਉਪਰਾਲਾ ਕੀਤਾ ਗਿਆ ਨਾ, ਬਹੁਤ ਵਧੀਆ ਆ। ਇਦਾਂ ਦੇ ਉਪਰਾਲੇ ਹਰੇਕ ਜਗ੍ਹਾ ਹੋਣੇ ਚਾਹੀਦੇ ਆ, ਉਹ ਹਰੇਕ ਜਥੇਬੰਦੀ ਵੱਲੋਂ ਹੋਣੇ ਚਾਹੀਦੇ ਆ, ਹਰੇਕ ਪਾਰਟੀ ਵੱਲੋਂ ਹੋਣੇ ਚਾਹੀਦੇ ਆ, ਕਿਉਂਕਿ ਜਿਹੜਾ ਦੇਸ਼ ਹਿੱਤ ਦੇ ਵਿੱਚ ਪਿਆਰ ਕਰਦੇ ਆ ਜਾਂ ਮਾਨਵਤਾ ਨੂੰ ਪਿਆਰ ਕਰਦੇ ਆ ਨਾ, ਉਹਨਾਂ ਦੀ ਪਹਿਲੀ ਇੱਕ ਇਹ ਆਵਾਜ਼ ਹੁੰਦੀ ਹੈ ਕਿ ਸਾਡਾ ਦੇਸ਼ ਸਾਫ਼ ਸੁਥਰਾ ਔਰ ਸਾਡੇ ਬੱਚੇ ਜਿਹੜੇ ਉਹ ਸੁਰੱਖਿਅਤ ਰਹਿਣ।
ਅੱਜ ਕੱਲ ਹਰੇਕ ਇਨਸਾਨ ਦੇ ਜਿਹੜੇ ਆ ਉਹ ਇੱਕ ਜਾਂ ਦੋ ਬੇਟੇ ਬੱਚੇ ਆ, ਹਨਾ? ਪਹਿਲਾਂ ਕਹਿੰਦੇ ਹੁੰਦੇ ਸੀ ਹਮ ਦੋ ਹਮਾਰੇ ਦੋ, ਪਰ ਹੁਣ ਜਦੋਂ ਦਾ ਮਾਹੌਲ ਆ ਔਰ ਸਮਾਂ ਹੈ, ਮੈਨੂੰ ਲੱਗਦਾ ਕਿ ਹਮ ਦੋ ਹਮਾਰਾ ਇੱਕ। ਜੇ ਇੱਕ ਹੀ ਨਾ ਰਿਹਾ ਤੇ ਜ਼ਿੰਦਗੀ ਕਿਹਦੇ ਲਈ ਰਹਿਣੀ ਆ? ਜੇ ਪਾਰਟੀਆਂ ਸੰਘਰਸ਼ ਹੀ ਕਰਨਾ ਤੇ ਫਿਰ ਕਿਹਦੇ ਲਈ ਸੰਘਰਸ਼ ਕਰਨਗੀਆਂ? ਜੇ ਅੱਜ ਸਾਡੇ ਕੋਈ ਜਿਹੜੇ ਲੀਡਰ ਨਹੀਂ ਆਏ ਤੇ ਬੜੀ ਸ਼ਰਮ ਵਾਲੀ ਗੱਲ ਆ ਕਿ ਇੱਕ ਜਿਹੜੇ ਇਨਸਾਨ ਆ, ਉਹ ਪਾਰਟੀ ਵੱਲੋਂ ਇੱਕ ਬਹੁਤ ਵਧੀਆ ਮੁਹਿੰਮ ਛੇੜੀ ਆ ਔਰ ਉਹਨਾਂ ਨੇ ਇੱਕ ਇਦਾਂ ਦਾ ਏਜੰਡਾ ਚੱਕਿਆ ਔਰ ਇੱਕ ਮੁੱਦਾ ਚੱਕਿਆ ਕਿ ਅੱਜ ਹਰੇਕ ਘਰ ਜਿਹੜਾ ਉਹ ਪੀੜਤ ਆ ਇਸ ਚੀਜ਼ ਦੇ ਨਾਲ। ਔਰ ਕਾਫੀ ਦਿਨ ਹੋਏ ਪਹਿਲਾਂ ਦੇਖਿਆ ਜਾਵੇ ਕਿ ਰੀਮਪੁਰ ਔਰ ਪੋਰਹੀਰਾਂ ਦੇ ਵਿੱਚ ਇਹ ਜਿਹੜੇ ਇਦਾਂ ਦੀਆਂ ਬਹੁਤ ਵਾਰਦਾਤਾਂ ਹੋ ਚੁੱਕੀਆਂ। ਰੀਮਪੁਰ ਦੇ ਵਿੱਚ ਤਾਂ ਮੈਂ ਦੇਖਿਆ ਘਰ ਘਰ ਦੇ ਵਿੱਚ ਕਾਫੀ ਮੌਤਾਂ ਹੋ ਗਈਆਂ ਤੇ ਆ ਥੋੜੇ ਦਿਨ ਹੋਏ ਆ ਕਿ ਜਿਹੜਾ ਪੋਰਹੀਰਾਂ ਜਿਹੜੀ ਉਹ ਮੰਡੀ, ਰੀਮਪੁਰ ਮੰਡੀ ਆ, ਉੱਥੇ ਇੱਕ ਪੋਰਹੀਰਾਂ ਦਾ ਲੜਕਾ ਦੁਪਹਿਰੇ ਹੀ ਮਰਿਆ ਪਿਆ ਸੀ, ਉਹਨੂੰ ਚੱਕ ਕੇ ਲੈ ਕੇ ਗਏ ਆ। ਤੇ ਇਹ ਤਾਂ ਪ੍ਰਸ਼ਾਸਨ ਦੀ ਵੀ ਡਿਊਟੀ ਆ, ਪਰ ਪ੍ਰਸ਼ਾਸਨ ਵੀ ਆਪਣੀ ਡਿਊਟੀ ਨਿਭਾ ਰਿਹਾ। ਜਿੱਥੇ ਉਹਨਾਂ ਨੂੰ ਪਤਾ ਲੱਗ ਰਿਹਾ ਵੀ ਇੱਥੇ ਆਹ ਵਾਰਦਾਤ ਹੋ ਰਹੀ ਆ, ਉਹ ਮੌਕੇ ਤੇ ਜਾ ਕੇ ਉਹਨਾਂ ਨਾਲ ਜਿਹੜੀ ਵਾਰਦਾਤ ਕਰ ਰਿਹਾ। ਤੇ ਇਹ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਇੱਥੇ ਬਹੁਜਨ ਸਮਾਜ ਪਾਰਟੀ ਨੇ ਔਰ ਉਹਨਾਂ ਦੇ ਹਰੇਕ ਜਿਹੜੇ ਵਰਕਰ ਆ, ਉਹਨਾਂ ਨੇ ਇੱਥੇ ਬੈਠ ਕੇ ਧਰਨਾ ਕੀਤਾ। ਸਾਡੀ ਫੋਰਸ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਵੀ ਇਹਨਾਂ ਦਾ ਪੂਰਾ ਸਮਰਥਨ ਕਰਦੀ ਆ ਔਰ ਜੇ ਲੋੜ ਪਈ ਤੇ ਅਸੀਂ ਆਪਣੀ ਪੂਰੀ ਫੋਰਸ ਲੈ ਕੇ ਇੱਥੇ ਇਹਨਾਂ ਦੇ ਨਾਲ ਆ ਕੇ ਧਰਨੇ ਦੇ ਵਿੱਚ ਸਹਿਯੋਗ ਵੀ ਕਰਾਂਗੇ ਔਰ ਬੈਠਾਂਗੇ ਵੀ ਬਰਾਬਰ।
An excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.